ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਦਿਲ ਵਿੱਚ ਕੁਝ ਕਰਨ ਦਾ ਜਨੂੰਨ ਹੋਵੇ ਤਾਂ ਵਸੀਲਿਆਂ ਦੀ ਘਾਟ ਤੁਹਾਨੂੰ ਅੱਗੇ ਵਧਣ ਤੋਂ ਨਹੀਂ ਰੋਕ ਸਕਦੀ। ਕੁਝ ਅਜਿਹੀ ਹੀ ਕਹਾਣੀ ਹੈ ਵੀਡੀਓ ਵਿੱਚ ਨਜ਼ਰ ਆ ਰਹੀ ਕੁੜੀ ਪੂਜਾ ਦੀ। ਪੂਜਾ ਕਿੱਕ ਬਾਕਸਿੰਗ ਖੇਡ ਦੀ ਖਿਡਾਰਨ ਹੈ, ਪਰ ਘਰ ਦੇ ਹਾਲਾਤ ਅਜਿਹੇ ਹਨ ਕਿ ਪੂਜਾ ਅਤੇ ਉਸ ਦਾ ਪਰਿਵਾਰ ਬਰਨਾਲਾ ਵਿੱਚ ਝੁੱਗੀਆਂ 'ਚ ਜੀਵਨ ਬਸਰ ਕਰ ਰਿਹਾ ਹੈ। ਝੁੱਗੀਆਂ 'ਚ ਰਹਿਣ ਵਾਲੀ ਇਹ ਪੂਜਾ ਰਾਣੀ ਹੁਣ ਤੱਕ ਕਿੱਕ ਬਾਕਸਿੰਗ ਖੇਡਾਂ ਵਿੱਚ ਵੀਹ ਤੋਂ ਜ਼ਿਆਦਾ ਮੈਡਲ ਜਿੱਤ ਚੁੱਕੀ ਹੈ, ਜਿਨ੍ਹਾਂ ਵਿੱਚ ਨੈਸ਼ਨਲ ਪੱਧਰ ਦੀਆਂ ਖੇਡਾਂ ਵਿੱਚੋਂ ਜਿੱਤਿਆ ਹੋਇਆ ਸੋਨ ਤਮਗਾ ਵੀ ਸ਼ਾਮਿਲ ਹੈ।
ਮੈਂ ਵੀਹ ਪਲੱਸ ਮੈਡਲ ਜਿੱਤ ਚੁੱਕੀ ਹਾਂ ਹੁਣ ਤੱਕ ਹੀ, ਅਤੇ ਮੈਂ ਸੰਗਰੂਰ, ਬਠਿੰਡਾ, ਲੁਧਿਆਣਾ ਅਤੇ ਝਾਰਖੰਡ ਵਿੱਚ ਖੇਡ ਕੇ ਆ ਚੁੱਕੀ ਹਾਂ ਜੀ।
ਪੂਜਾ ਦਾ ਪਿਤਾ ਪੇਸ਼ੇ ਵਜੋਂ ਜੋਗੀ ਹੈ ਅਤੇ ਗਰੀਬੀ ਦੀ ਹਾਲਤ ਵਿੱਚ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਹੈ। ਅਜਿਹੀ ਗਰੀਬੀ ਦੇ ਹਾਲਾਤਾਂ ਨਾਲ ਜੂਝਦਿਆਂ ਨੈਸ਼ਨਲ ਖੇਡਾਂ ਤੱਕ ਪਹੁੰਚਣਾ ਅਤੇ ਗੋਲਡ ਮੈਡਲ ਜਿੱਤਣਾ ਆਪਣੇ ਆਪ ਵਿੱਚ ਹੀ ਬਹੁਤ ਵੱਡੀ ਗੱਲ ਹੈ। ਭਾਵੇਂ ਕਿ ਲੋਕ ਲੱਖਾਂ ਰੁਪਏ ਦੀਆਂ ਮਹਿੰਗੀਆਂ ਟਿਕਟਾਂ ਖਰੀਦ ਕੇ ਖੇਡਾਂ ਦੇਖਣ ਲਈ ਜਾਂਦੇ ਨੇ, ਪਰ ਇਸ ਬੱਚੀ ਦੀ ਮਦਦ ਦੇ ਲਈ ਕੋਈ ਨਾ ਬੌੜਿਆ। ਖੇਡਾਂ ਅਤੇ ਖਿਡਾਰੀਆਂ ਨੂੰ ਪ੍ਰਮੋਟ ਕਰਨ ਦੇ ਵੱਡੇ ਵੱਡੇ ਦਾਅਵੇ ਕਰਨ ਵਾਲੀਆਂ ਸਰਕਾਰਾਂ ਨੇ ਵੀ ਇਸ ਦੀ ਕੋਈ ਮਦਦ ਨਾ ਕੀਤੀ ਅਤੇ ਨਾ ਹੀ ਕੋਈ ਵੱਡਾ ਖਿਡਾਰੀ ਹੁਣ ਤੱਕ ਮਦਦ ਦੇ ਲਈ ਅੱਗੇ ਆਇਆ ਹੈ।
ਇਹਦੇ ਵਿੱਚ ਜੀ ਖਰਚਾ ਤਾਂ ਬਹੁਤ ਹੈ ਜੀ। ਮੇਰਾ ਕੁਝ ਕੋਚ ਮੇਰੇ ਹੈਲਪ ਕਰਦਾ, ਬਾਕੀ ਭਾਨ ਸਿੰਘ ਜੱਸੀ ਸਾਡੀ ਬਹੁਤ ਟਾਈਮ ਤੋਂ ਹੈਲਪ ਕਰ ਰਹੇ ਨੇ। ਉਹੀ ਸਰ ਸਾਡੇ ਪੜ੍ਹਾਈ ਦਾ ਅਤੇ ਮੇਰੀ ਗੇਮ ਦਾ ਖਰਚਾ ਚੁੱਕਦੇ ਨੇ। ਬਾਕੀ ਉਦੋਂ ਉਹ ਤੋਂ ਇਲਾਵਾ ਸਰਕਾਰ ਨੇ ਕੋਈ ਵੀ ਹੈਲਪ ਨਹੀਂ ਕੀਤੀ ਅੱਜ ਤੱਕ।
ਪੂਜਾ ਦਾ ਕਹਿਣਾ ਹੈ ਕਿ ਉਸ ਨੂੰ ਬਚਪਨ ਤੋਂ ਹੀ ਬਾਕਸਿੰਗ ਦਾ ਸ਼ੌਂਕ ਸੀ, ਜਿਸ ਨੂੰ ਪੂਰਾ ਕਰਨ ਲਈ ਉਸਨੇ ਖੁਦ ਮਿਹਨਤ ਕੀਤੀ ਅਤੇ ਉਸ ਦੇ ਪਰਿਵਾਰ ਨੇ ਉਸ ਦਾ ਪੂਰਾ ਸਾਥ ਦਿੱਤਾ। ਇਸ ਸਮੇਂ ਪੂਜਾ ਰਾਣੀ ਅੰਤਰਰਾਸ਼ਟਰੀ ਕਿੱਕ ਬਾਕਸਿੰਗ ਖੇਡਾਂ ਵਿੱਚ ਭਾਗ ਲੈਣ ਲਈ ਦਿਨ ਰਾਤ ਮਿਹਨਤ ਕਰ ਰਹੀ ਹੈ।
ਮੇਰਾ ਜੀ ਆਰਮੀ 'ਚ ਆਫੀਸਰ ਬਣਨ ਦਾ ਸੁਪਨਾ ਹੈ ਅਤੇ ਜੋ ਜਾਰੀ ਚੱਲ ਰਿਹਾ। ਹਾਂਜੀ, ਮੇਰੀ ਮਿਹਨਤ ਤਾਂ ਜਾਰੀ ਹੈ, ਬਾਕੀ ਜੋ ਪਰਮਾਤਮਾ ਨੇ ਲਿਖਿਆ ਗਾ, ਬਾਕੀ ਮੈਨੂੰ ਉਮੀਦ ਹੈ ਵੀ ਮੇਰਾ ਸੁਪਨਾ ਇੱਕ ਦਿਨ ਜ਼ਰੂਰ ਪੂਰਾ ਹੋਊਗਾ। ਅੱਜ ਕੱਲ੍ਹ ਦੇ ਵਿੱਚ ਤਾਂ ਬਹੁਤ ਚੇਂਜ ਹੋ ਗਿਆ। ਪਹਿਲਾਂ ਧੀਆਂ ਨੂੰ ਕੁੱਖਾਂ ਦੇ ਵਿੱਚ ਹੀ ਮਾਰਿਆ ਜਾਂਦਾ ਸੀ ਵੀ ਧੀਆਂ ਵੀ ਕੋਈ ਮਤਲਬ ਵੀ ਉਹ ਨਹੀਂ ਕਰਦੀਆਂ, ਪਰ ਅੱਜ ਕੱਲ੍ਹ ਦਾ ਮਾਹੌਲ ਬਹੁਤ ਜ਼ਿਆਦਾ ਚੇਂਜ ਆ ਵੀ ਅੱਜ ਕੱਲ੍ਹ ਦੀਆਂ ਧੀਆਂ ਮੁੰਡਿਆਂ ਤੋਂ ਜ਼ਿਆਦਾ ਕੰਮ ਕਰ ਰਹੀਆਂ ਨੇ, ਮੁੰਡਿਆਂ ਤੋਂ ਜ਼ਿਆਦਾ ਉਹ ਅੱਗੇ ਜਾ ਰਹੀਆਂ ਨੇ। ਬਟ ਇਹਨਾਂ ਨੂੰ ਅੱਜ ਕੱਲ੍ਹ ਦਿਆਂ ਨੂੰ ਉੱਦਾਂ ਸੋ ਦੀ ਸੋਚ ਨਹੀਂ ਰੱਖਣੀ ਚਾਹੀਦੀ, ਧੀਆਂ ਨੂੰ ਵੀ ਇਹਨਾਂ ਨੂੰ ਪੜ੍ਹਾਉਣਾ ਚਾਹੀਦਾ। ਬੇਟੀ ਬਚਾਓ, ਬੇਟੀ ਪੜ੍ਹਾਓ।